ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਕਹਿਣਾ ਚਾਹੂੰਗੀ ਕਿ ਹਰ ਰੋਜ਼ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਵੀ ਅੰਮ੍ਰਿਤ ਵੇਲੇ ਤੋਂ ਕਰਨੀ ਚਾਹੀਦੀ ਹੈ। ਸੋ ਬਾਬਾ ਜੀ ਨੇ 2025 'ਚ ਇੰਨਾ ਵਧੀਆ ਗਿਫਟ ਦਿੱਤਾ ਔਰ ਕਿਉਂ ਨਾ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ, ਸਾਨੂੰ ਬਿਲਕੁਲ ਕਰਨਾ ਚਾਹੀਦਾ। ਸੋ ਸਾਨੂੰ ਸੀਗਾ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਨਵੇਂ ਸਾਲ ਦੀ ਸ਼ੁਰੂਆਤ ਦਰਬਾਰ ਸਾਹਿਬ ਨਾਲ ਕਰੀਏ। ਸੋ ਬਾਬਾ ਜੀ ਦਾ ਹੁਕਮ ਹੋਇਆ, ਉਹਨਾਂ ਨੂੰ ਸੱਦਾ ਦਿੱਤਾ ਤੇ ਅਸੀਂ ਇੱਥੇ ਆ ਗਏ।
ਤਾਂ ਵਿਆਹ ਤੋਂ ਬਾਅਦ ਪਹਿਲੀ ਵਾਰੀ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਕੀ ਲੱਗਦਾ ਕਿ ਅਰਦਾਸ ਜਦੋਂ ਇੱਥੇ ਕਰੀਏ ਤਾਂ ਹਰ ਇੱਕ ਅਰਦਾਸ ਕਬੂਲ ਹੁੰਦੀ?
ਬਿਲਕੁਲ ਹੁੰਦੀ ਹੈ। ਪਹਿਲਾਂ ਮੈਂ ਇਕੱਲੀ ਆਉਂਦੀ ਹੁੰਦੀ ਸੀ ਜਾਂ ਕਦੀ ਮੂਵੀ ਦੇ ਸਿਲਸਿਲੇ 'ਚ ਆਉਣਾ ਹੁੰਦਾ ਸੀਗਾ, ਬਟ ਅੱਜ ਮੈਂ ਆਪਣੇ ਪਾਰਟਨਰ ਨਾਲ, ਡੀ ਰੰਧਾਵਾ ਜੀ ਨਾਲ ਆਈ ਹਾਂ ਤੇ ਬਹੁਤ ਅੱਛਾ ਲੱਗ ਰਿਹਾ। ਇਹਨਾਂ ਨਾਲ ਵਿਆਹ ਦੀ ਜਿਹੜੀ ਫਰਿਆਦ ਸੀਗੀ, ਅਰਜੀ ਵੀ ਇੱਥੇ ਲਾਈ ਸੀਗੀ। ਸੋ ਮੈਂ ਬਾਬਾ ਜੀ ਨੂੰ ਕਹਿ ਕੇ ਗਈ ਸੀ ਵੀ ਅਗਲੀ ਵਾਰੀ ਮੈਂ ਜਦੋਂ ਵੀ ਆਵਾਂਗੀ ਤੇ ਮਿਸਿਸ ਰੰਧਾਵਾ ਬਣ ਕੇ ਆਵਾਂ, ਤੇ ਮੈਂ ਵੇਟ ਕਰ ਰਹੀ ਸੀਗੀ, ਇੱਕ ਸਾਲ ਲੱਗ ਗਿਆ ਉਸ ਚੀਜ਼ ਨੂੰ, ਤੇ ਪਰ ਬਾਬਾ ਜੀ ਨੇ ਜਦੋਂ ਬੁਲਾਇਆ ਤਾਂ ਮਿਸਿਸ ਰੰਧਾਵਾ ਕਰਕੇ ਹੀ ਬੁਲਾਇਆ।
ਅੰਮ੍ਰਿਤ ਵੇਲੇ ਦੇ ਵੀਡੀਓਜ਼ ਤੁਸੀਂ ਬਹੁਤ ਪਾਉਂਦੇ ਸੀ, ਸੰਗਤ ਬਹੁਤ ਪਸੰਦ ਕਰਦੀ, ਲੋਕ ਪਸੰਦ ਕਰਦੇ ਸੀ, ਤਾਂ ਹੁਣ ਵਿਆਹ ਤੋਂ ਬਾਅਦ ਫਿਰ ਕੰਟੀਨਿਊ ਚੱਲ ਰਿਹਾ?
ਬਿਲਕੁਲ ਬਿਲਕੁਲ, ਰੰਧਾਵਾ ਜੀ ਬਿਲਕੁਲ ਮੈਨੂੰ ਕੰਟੀਨਿਊ ਮੈਨੂੰ ਐਨਕਰੇਜ ਕਰਦੇ ਕਿ ਨਹੀਂ, ਅੰਮ੍ਰਿਤ ਵੇਲਾ ਨਹੀਂ ਛੱਡਣਾ। ਔਰ ਅੰਮ੍ਰਿਤ ਵੇਲੇ ਤੇ ਮੈਨੂੰ ਲੱਗਦਾ ਅੰਮ੍ਰਿਤ ਵੇਲਾ ਇੱਕ ਐਸੀ ਚੀਜ਼ ਹੈ ਜਿਹਦਾ ਉੱਪਰੋਂ ਅਗਰ ਹੁਕਮ ਹੋ ਜਾਵੇ, ਤੁਹਾਨੂੰ ਮਿਹਰ ਹੋ ਜਾਵੇ ਤੇ ਉਹਨੂੰ ਹੀ ਨਸੀਬ ਹੁੰਦਾ। ਸੋ ਮੈਨੂੰ ਲੱਗਦਾ ਕਿ ਇਹ ਹੁਕਮ ਇਹ ਉੱਪਰੋਂ ਹੀ ਪਰਮਾਤਮਾ ਦੀ ਕੋਈ ਰਹਿਮਤ ਹੋਈ ਹੈ ਜੋ ਉਹਨਾਂ ਨੇ ਅੰਮ੍ਰਿਤ ਵੇਲਾ ਬਖਸ਼ਿਆ। ਔਰ ਇਹੀ 2026 'ਚ ਕੋਸ਼ਿਸ਼ ਰਹੇਗੀ ਕਿ ਮੈਂ ਅੰਮ੍ਰਿਤ ਵੇਲਾ ਨਾ ਛੱਡਾਂ ਔਰ ਬਾਬਾ ਜੀ ਮੈਨੂੰ ਕੁਝ ਹੋਰ ਦੇਣ ਜਾਂ ਨਾ ਦੇਣ, ਅੰਮ੍ਰਿਤ ਵੇਲੇ ਦਾ ਜਾਗਣਾ ਦੇਣ। ਜਿਹਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਮਿਲ ਜਾਂਦਾ ਹੈ ਤੇ ਮੈਨੂੰ ਲੱਗਦਾ ਉਹਨੂੰ ਦੁਨੀਆ 'ਚ ਕਦੀ ਕੋਈ ਕਮੀ ਆਉਂਦੀ ਨਹੀਂ। ਹਾਂਜੀ, 2026 ਲਈ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਫਾਲਤੂ ਦੀਆਂ ਗੱਲਾਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਵਕਤ ਆਪਣਾ ਜ਼ਾਇਆ ਕਰਦੇ ਹਾਂ। ਦਿਨ ਬ ਦਿਨ ਹਰ ਵਕਤ ਜਿਹੜਾ ਕਹਿੰਦੇ ਨਾ ਟਾਈਮ is money, ਤੇ ਮਨੀ ਸਾਡੇ ਹੱਥਾਂ ਵਿੱਚੋਂ ਇੱਦਾਂ ਨਿਕਲਦੀ ਜਾ ਰਹੀ ਹੈ। ਕਿਉਂ ਨਹੀਂ 2026 ਨੂੰ ਆਪਣੀ ਜ਼ਿੰਦਗੀ ਦਾ ਆਪਾਂ ਬੈਸਟ ਈਅਰ ਬਣਾਈਏ, ਆਪਣੇ ਸੁਪਨਿਆਂ ਲਈ ਹੋਰ ਜ਼ਿਆਦਾ ਮਿਹਨਤ ਕਰੀਏ, ਫਾਲਤੂ ਦੀਆਂ ਗੱਲਾਂ 'ਚ ਨਾ ਪਈਏ। ਜੋ ਚਲਾ ਗਿਆ ਉਹਨੂੰ ਜਾਣ ਦਿਓ, ਜੋ ਤੁਹਾਡੇ ਨਾਲ ਹੈ, ਤੁਹਾਡੇ ਆਪਣੇ ਹੈ, ਤੁਹਾਨੂੰ ਪਿਆਰ ਕਰਦੇ, ਤੁਹਾਨੂੰ ਮੋਟੀਵੇਟ ਕਰਦੇ, ਉਹਨਾਂ ਦਾ ਸਾਥ ਦਿਓ। ਮਾਂ ਪਿਓ ਦੀ ਇੱਜ਼ਤ ਕਰੋ, ਭੈਣ ਭਰਾਵਾਂ ਨੂੰ ਪਿਆਰ ਕਰੋ, ਵੱਡਿਆਂ ਦਾ ਸਤਿਕਾਰ ਕਰੋ ਤੇ 2026 'ਚ ਆਪਣੇ ਸਾਰੇ ਸੁਪਨੇ ਪੂਰੇ ਕਰੋ।
ਰੰਧਾਵਾ ਜੀ, ਗੁਰਲੀਨ ਜੀ ਅਰਦਾਸ ਕੀਤੀ ਸੀ, ਅੱਜ ਉਹਨਾਂ ਦੇ ਨਾਲ ਪਾਰਟਨਰ ਬਣ ਕੇ ਆਏ ਹੋ ਇਸ ਦਰ ਤੇ, ਕੀ ਕਹਿਣਾ?
ਉਸ ਅਕਾਲ ਪੁਰਖ ਅੱਗੇ ਇੱਕ ਸੀਸ ਝੁਕਾਉਣ ਵਾਸਤੇ ਆਏ ਹਾਂ। ਹਮੇਸ਼ਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਇੱਕ ਅਸੀਂ ਗੁਰੂ ਘਰ ਦੇ ਨਾਲ ਜੁੜੇ ਰਹੀਏ ਤੇ ਸਵੇਰੇ ਸਾਨੂੰ ਅੰਮ੍ਰਿਤ ਵੇਲਾ ਮਹਾਰਾਜ ਜੀ ਬਖਸ਼ਦੇ ਰਹਿਣ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਪੂਰੇ ਸੰਸਾਰ ਦੇ ਵਿੱਚ ਇੱਦਾਂ ਹੀ ਪਿਆ ਭਾਈਚਾਰਾ ਬਣਾਈ ਰੱਖਣ।
ਗੁਰਲੀਨ ਜੀ ਅੰਮ੍ਰਿਤ ਵੇਲੇ ਉੱਠਦੇ ਨੇ, ਪਾਠ ਕਰਦੇ ਨੇ, ਫਿਰ ਨਾਲ ਹੁਣ ਇੱਕ ਸਾਥ ਮਿਲ ਗਿਆ, ਤੁਸੀਂ ਵੀ ਨਾਲ ਬਿਲਕੁਲ ਸਾਥ ਦਿੰਦੇ ਹੋ?
ਨਹੀਂ, ਡੈਫੀਨੇਟਲੀ ਮੈਂ ਵੀ ਉੱਠਦਾ ਹਾਂ। ਅਸੀਂ ਦੋਨੋਂ ਜਣੇ ਮਿਲ ਕੇ ਉੱਠਦੇ ਹਾਂ। ਕਈ ਵਾਰ ਜਦੋਂ ਇਹ ਥੋੜ੍ਹਾ ਜਿਹਾ ਸਲੋ ਹੋ ਜਾਂਦੇ ਤੇ ਇਹ ਮੈਨੂੰ ਮੋਟੀਵੇਟ ਕਰਦੇ, ਮੈਂ ਇਹਨਾਂ ਨੂੰ ਮੋਟੀਵੇਟ ਕਰਕੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਸਵੇਰੇ ਉੱਠ ਕੇ ਪਾਠ ਕਰਕੇ ਗੁਰੂ ਘਰ ਦੇ ਵਿੱਚ ਆਪਣੇ ਘਰੇ ਬੈਠ ਕੇ ਤੇ ਪਾਠ ਕੀਤਾ ਜਾਵੇ।
ਸੋ ਅੱਜ ਨਵੇਂ ਸਾਲ ਦੀ ਸ਼ੁਰੂਆਤ ਲਈ ਤੁਸੀਂ ਕਪਲ ਬਣ ਕੇ ਇੱਥੇ ਪਹੁੰਚੇ ਹੋ, ਕਪਲ ਬਣੇ ਹੋ ਔਰ ਕਾਫੀ ਜਿਹੜੀ ਸੰਗਤ ਤੁਹਾਨੂੰ ਦੇਖ ਰਹੀ ਹੈ।
ਸਾਡੀ ਇਹੀ ਤਮੰਨਾ ਸੀ ਕਿ ਅਸੀਂ ਨਵਾਂ ਸਾਲ ਗੁਰੂ ਘਰ ਦੇ ਨਾਲ ਜਾ ਕੇ ਉੱਥੇ ਸ਼ੁਰੂਆਤ ਕਰੀਏ ਸਾਡੇ ਨਵੇਂ ਸਾਲ ਦੀ, ਤੇ ਉਹ ਮਹਾਰਾਜ ਜੀ ਨੇ ਸੁਣੀ ਆ ਤਾਂ ਸਾਨੂੰ ਇੱਥੇ ਲੈ ਕੇ ਆਏ ਆ, ਤਾਂ ਅਸੀਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਐਸਐਸਪੀ ਪਟਿਆਲਾ ਤੇ ਉਹਦੀ ਟੀਮ ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਹੈਗੇ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਗੈਂਗ ਹੈਗਾ, ਇੰਟਰਨੈਸ਼ਨਲ ਗੈਂਗ ਹੈਗਾ, ਉਹਨੂੰ ਬਸਟ ਕੀਤਾ ਹੈਗਾ, ਜਿਹਦੇ 'ਚ ਐਸਐਸਪੀ ਪਟਿਆਲਾ ਤੇ SPD Patiala, SP city, DSP Satnam and CIA incharge and SHO Kotwali, ਇਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸਟ ਕੀਤਾ ਹੈਗਾ। ਐਂਡ ਉਹਦੇ 'ਚ ਨਾ ਤਕਰੀਬਨ 9 ਗੈਂਗ ਮੈਂਬਰ ਸੀਗੇ ਤੇ ਉਹਦੇ 'ਚ ਨਾ 8 ਬੰਦੇ ਅਰੈਸਟ ਕਰਨ 'ਚ ਕਾਮਯਾਬ ਹੋਏ। ਤੇ ਜਿਹੜਾ ਇਹ ਗੈਂਗ ਹੈਗਾ, ਗੋਲਡੀ ਢਿੱਲੋਂ ਐਂਡ ਬੋਬੀ ਮਾਹੀ, ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ, ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟੋਰਸ਼ਨ ਜਾਂ ਟਾਰਗੇਟ ਕਿਲਿੰਗ, ਇਹੋ ਜਿਹੇ ਟਾਰਗੇਟ ਇਹ ਜਿਹੜੇ ਸੈੱਟ ਕਰਦੇ ਸੀਗੇ। ਐਂਡ ਉਹਦੇ 'ਚ ਨਾ ਟੋਟਲ 9 ਪਿਸਟਲ, 10 ਪਿਸਟਲ ਅਸੀਂ ਰਿਕਵਰ ਕੀਤੇ ਆ। All are very sophisticated weapon, ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਐਂਡ ਸਭ ਤੋਂ ਜਿਹੜੀ ਚੰਗੀ ਗੱਲ ਹੈਗੀ ਹੈ, ਜਦੋਂ ਇਹ 28 ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ 'ਚ, ਐਸਐਚਓ ਕੰਸਰਨ ਕੋਤਵਾਲੀ ਤੇ ਡੀਐਸਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟ ਕਰਨ 'ਚ ਅਸੀਂ ਕਾਮਯਾਬ ਹੋਏ। ਐਂਡ ਇਹਦੇ 'ਚ ਨਾ ਅਸੀਂ 111 ਬੀਐਨਐਸ ਮੇ ਐਫਆਈਆਰ ਰਜਿਸਟਰਡ ਕੀਤੀ ਹੈ। ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇ ਵੀ ਅਸੀਂ ਅਰੈਸਟ ਪਾਈ ਹੈ। ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਪੁੱਛਗਿੱਛ ਕਰਾਂਗੇ। ਦੋ ਤਿੰਨ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਰੈਸ਼ ਹੈਗੇ। ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਮਤਲਬ ਆਇਆ ਜਾਂਦਾ ਹੈ। ਐਂਡ ਉਸ ਤੋਂ ਬਾਅਦ ਬਾਅਦ 'ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ 'ਚ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ, ਬਾਕੀ ਇਹਨਾਂ ਨੂੰ ਬਾਅਦ 'ਚ ਕੋਈ ਪੈਸਾ ਨਹੀਂ ਮਿਲਦਾ, ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਟਰੇਸ ਕੀਤੇ ਹੈ। ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹੀਨੀਅਸ ਕ੍ਰਾਈਮ ਉਸ ਤੋਂ ਕਰਾ ਲੈਂਦੇ, ਫਿਰ ਇਹੋ ਜਿਹੇ ਬੰਦਿਆਂ ਦੀ, ਇਹੋ ਜਿਹੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ।
ਪਿਛਲੇ ਦਿਨਾਂ 'ਚ ਕਿੱਥੋਂ ਆਇਆ ਇਹਨਾਂ ਕੋਲ, ਇਸ ਦੀ ਕੋਈ ਗੱਲ ਪਤਾ ਲੱਗੀ ਹੈ?
ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਜੇ ਤੁਸੀਂ ਵੈਪਨ ਦਾ ਦੇਖੋਗੇ, ਮਾਰਕਾ ਦੇਖੋਗੇ, ਬਹੁਤ ਹੀ ਸਫਿਸਟੀਕੇਟਿਡ ਵੈਪਨ ਹੈਗੇ। ਇਹ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਹੈ। ਬਾਕੀ ਤੋਂ ਇਨਵੈਸਟੀਗੇਸ਼ਨ 'ਚ ਅਸੀਂ ਦੱਸ ਸਕਦੇ ਹਾਂ। ਇਹਨਾਂ ਦਾ ਜਿਹੜਾ ਕ੍ਰਾਈਮ ਦੇ ਰਿਗਾਰਡਿੰਗ ਹੈ, ਇਹਨਾਂ ਨੇ ਪਾਤੜਾਂ ਮੇ ਪਿੱਛੇ ਇੱਕ ਫਾਇਰਿੰਗ ਕਰਵਾਈ ਸੀਗੀ, ਉਹਦੇ 'ਚ ਵੀ ਅਸੀਂ ਉਹ ਆਇਡੈਂਟੀਫਾਈ ਕੀਤੀ ਸੀਗੇ, ਬੰਦਿਆਂ ਨੂੰ ਫੜਿਆ ਸੀਗਾ। ਉਸ ਤੋਂ ਬਾਅਦ ਇੱਕ ਰਾਜਪੁਰਾ 'ਚ ਕਰਾਈ ਸੀਗੀ। ਐਂਡ ਕਾਫੀ ਜਿਹੜੀ ਇਹ ਵਾਰਦਾਤ ਹੈ, ਪੁਲਿਸ ਨੇ ਹੋਣ ਤੋਂ ਪਹਿਲਾਂ ਹੀ ਇਹ ਗੈਂਗ ਨੂੰ ਬਸਟ ਕੀਤਾ ਹੈ ਤੇ ਕਾਫੀ ਵਾਰਦਾਤਾਂ, ਮੈਂ ਉਮੀਦ ਕਰਦਾ ਕਿ ਕਾਫੀ ਵਾਰਦਾਤਾਂ
ਸਰ,
ਸਰ, ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਕੇਸ ਸੀ, ਜਿਸ ਤਰ੍ਹਾਂ ਰਾਣਾ ਬਲਾਚੌਰੀ ਦਾ ਹੋਇਆ, ਲਗਾਤਾਰ ਜਿਹੜੇ ਗੈਂਗਸਟਰ ਆ ਸਾਹਮਣੇ ਆ ਕੇ ਦੱਸਦੇ ਆ ਕਿ ਅਸੀਂ ਇਹਨਾਂ ਘਟਨਾਵਾਂ ਨੂੰ, ਜਿਹੜਾ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਾਂ, ਪਰ ਲੱਗਦਾ ਨਹੀਂ ਕਿ ਜਿਹੜੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਨੇ, ਬੇਰੁਜ਼ਗਾਰ ਨੇ, ਉਹਨਾਂ ਨੂੰ ਟਰੈਪ ਦੇ ਵਿੱਚ ਲਿਆ ਕੇ ਅਜਿਹੀਆਂ ਘਟਨਾਵਾਂ ਨੂੰ ਜਿਹੜਾ ਅੱਗੇ ਲਿਆਂਦਾ ਜਾ ਰਿਹਾ?
ਨਹੀਂ, ਤਾਈਓ ਮੈਂ ਰਿਕੁਐਸਟ ਕੀਤੀ ਹੈ ਕਿ ਜੇ ਤੁਸੀਂ ਇਹਦਾ ਟ੍ਰੈਂਡ ਦੇਖੋਗੇ, ਮੈਕਸਿਮਮ ਜਿਹੜੇ ਨਿਊ ਕਮਰ ਹੈਗੇ ਐਂਡ ਸਪੈਸ਼ਲੀ ਜਿਵੇਂ ਪਹਿਲਾਂ ਮੈਂ ਪਾਰਟਿਕੂਲਰ ਕੋਈ ਉਹ ਮੈਂਸ਼ਨ ਤੇ ਨਹੀਂ ਕਰਨਾ ਚਾਹੁੰਦਾ, ਜਿਵੇਂ ਸਚਿਨ ਗੁਪਤਾ, ਕੁਝ ਇਹੋ ਜਿਹੇ ਬੰਦੇ ਨੇ, ਮਤਲਬ ਇਸ ਟਾਈਪ ਦੇ ਬੰਦੇ ਵੀ, ਮਤਲਬ ਖਾਸ ਕਰਕੇ ਚਿੰਤਾਜਨਕ ਗੱਲ ਹੈਗੀ ਹੈ। ਬਟ ਅਸੀਂ ਉੱਤੇ ਇਹ ਬਸ ਸਟੂਡੈਂਟ ਹੀ ਸੀਗੇ, ਛੋਟਾ ਮੋਟਾ ਕੋਈ ਉਹ ਕਰਦੇ ਸੀਗੇ।
ਸਰ, ਕੰਮ ਕਾਰ ਕੀ ਕਰਦੇ ਸੀ ਜੀ? ਕੰਮ ਕਾਰ ਕੀ ਕਰਦੇ ਸਰ, ਇੱਕੋ ਹੀ ਜਗ੍ਹਾ ਤੋਂ ਫੜੇ ਗਏ ਨੇ? ਸਰ, ਜਿਹੜੀ ਪਲੈਨਿੰਗ ਚੱਲ ਰਹੀ ਸੀਗੀ ਜੀ ਉਹਦੇ ਬਾਰੇ, ਜਿਹੜੀ ਪਲੈਨਿੰਗ ਚੱਲ ਰਹੀ ਸੀ ਉਹਨਾਂ ਦੇ ਬਾਰੇ ਪਤਾ ਲੱਗਿਆ ਕਿ ਇੱਕ ਜਗ੍ਹਾ 'ਤੇ ਬੈ ਕਰ ਰਹੇ ਸਾਰੇ?
ਇਹ ਆਰਡਰ ਥਾਂ ਤੇ ਅਸੀਂ, ਹਾਂਜੀ, ਇਹ ਨਹੀਂ, ਇਹ ਜਿਵੇਂ ਕਿ ਇਹ ਆਇਡੈਂਟੀਫਾਈ ਕਰਦੇ ਸੀਗੇ ਕੋਈ ਜੋ ਕੰਮ ਧੰਦਾ ਕਰਨ ਵਾਲਾ ਬੰਦਾ ਹੈਗਾ, ਠੀਕ ਠਾਕ ਬੰਦਾ ਹੈਗਾ, ਜਾਂ ਕਿਸੇ ਦੇ ਬਾਹਰ ਆਲਰੇਡੀ ਬੱਚੇ ਗਏ ਹੋਏ ਆ, ਉਹਨਾਂ ਦੇ ਨਾਲ ਉੱਥੇ ਉਹ ਕੋਈ ਡਿਮਾਂਡ ਕਰਦੇ ਸੀਗੇ। ਜੋ ਪਿੱਛੇ ਅਸੀਂ ਟ੍ਰੈਂਡ ਦੇਖਿਆ, ਜੇ ਉੱਥੇ ਉਹ ਡਿਮਾਂਡ ਪੂਰੀ ਨਹੀਂ ਕਰਦੇ ਸੀਗੇ ਤੇ ਇੱਥੇ ਉਹਨਾਂ ਤੇ ਕਾਰਵਾਈ ਕਰਾਉਂਦੇ ਸੀਗੇ। ਉਹੀ ਇਹ ਸਾਰੇ ਬੰਦੇ ਅਸੀਂ 100% ਸਾਰੇ ਕੇਸ ਟ੍ਰੇਸ ਕੀਤੇ ਹੈ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ ਜਿਹੜੇ।
ਸਰ, ਕਤਲ ਇਹਨਾਂ ਨੇ ਕਿਉਂ ਕੀਤਾ ਸੀ, ਜਿਹੜਾ ਕੋਤਵਾਲੀ ਏਰੀਆ ਕਤਲ ਹੋਇਆ ਸੀ, ਕਿਉਂ ਕੀਤਾ ਸੀ?
ਇਹ ਬੇਸਿਕਲੀ ਇਹ ਪਲੈਨਿੰਗ ਦੇ ਤਹਿਤ ਹੀ ਬੈਠੇ ਸੀਗੇ ਉਧਰ, ਔਰ ਇਹ ਕਤਲ ਵੀ ਇਹਨਾਂ ਤੋਂ ਆਪਣੇ ਆਪ ਹੀ ਹੋਇਆ ਸੀਗਾ। ਤੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਹਦੇ ਚ FIR registered ਕੀਤੀ ਹੈ, ਕਿਉਂਕਿ ਬਾਅਦ ਚ ਇਹ ਬੰਦੇ ਆਪਸ ਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਆ।
ਇਹ ਵੈਪਨ ਚੈੱਕ ਕਰਕੇ ਹੋਇਆ ਕਤਲ ਜਾਂ ਸਰ ਕੋਈ ਰੰਜਿਸ਼ ਸੀ ਇਹਨਾਂ ਦੀ?
ਪੁਲਿਸ ਦਾ
ਵੈਪਨ ਚੈੱਕ
ਨਹੀਂ, ਇਹ ਐਕਚੁਅਲੀ ਉੱਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ, ਕੋਈ ਪਲੈਨਿੰਗ ਵਾਸਤੇ। ਇਨ ਦਾ ਮੀਨ ਟਾਈਮ ਇਹਨਾਂ ਤੋਂ ਉੱਥੇ ਕੋਈ ਗੋਲੀ ਚੱਲ
ਸਰ, ਉਹ ਲੜਕਾ ਇਹਨਾਂ ਦੇ ਨਾਲ ਸੀ ਜਾਂ ਇਹਨਾਂ
ਨਹੀਂ, ਉਹ ਇਹਨਾਂ ਦੇ ਨਾਲ ਹੀ ਸੀਗਾ, ਬਟ ਕਿਉਂਕਿ ਇਹ ਕੋਈ ਕੰਪਲੇਨੈਂਟ ਤੋਂ ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ, ਬਟ ਜਿਹੜਾ ਸਾਡੇ DSP ਸਾਹਿਬ ਉੱਥੇ ਗਏ ਸੀਗੇ, ਉਹਨਾਂ ਨੇ ਬਹੁਤ ਹੀ ਸੰਜੀਦਗੀ ਨਾਲ ਇਹ ਇਨਵੈਸਟੀਗੇਸ਼ਨ ਕਰੀ ਹੈ ਤੇ ਪੁਲਿਸ ਉਸਮੇਂ ਕੰਪਲੇਨੈਂਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿਲਾਈ ਜਾਵੇ।
ਥਾਣਾ PS cantt ਵਿਖੇ 106 ਨੰਬਰ 106/2025 ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਲੜਕੀ ਦਾ ਕਤਲ ਹੋਇਆ ਸੀਗਾ। ਉਸ ਮੁਕੱਦਮੇ ਦੇ ਵਿੱਚ ਅੰਮ੍ਰਿਤਪਾਲ ਉਰਫ ਮਹਿਰੋਂ ਹੈਗਾ, ਉਹ ਅਕਿਊਜ਼ਡ ਐਸ ਨੋਮੀਨੇਟ ਹੋਇਆ ਸੀਗਾ। ਡਿਊਰਿੰਗ ਇਨਵੈਸਟੀਗੇਸ਼ਨ ਇਹ ਕੁਝ ਕੁਝ ਤੱਥ ਸਾਡੇ ਸਾਹਮਣੇ ਆਏ ਸੀਗੇ ਕਿ ਅੰਮ੍ਰਿਤਪਾਲ ਉਰਫ ਮਹਿਰੋਂ ਹੈਗਾ, ਇਹ UAE ਵਿਖੇ ਚਲਾ ਗਿਆ ਸੀਗਾ। ਜੋ ਹੁਣ ਨਿਊਜ਼ ਆਈਟਮ ਸਾਰੀਆਂ ਪਬਲਿਸ਼ ਹੋ ਰਹੀਆਂ ਕਿ ਇਹਨੂੰ ਦੁਬਈ ਜਾਂ ਉੱਥੇ UAE arrest ਕਰ ਲਿਆ ਗਿਆ ਹੈਗਾ, ਇਸ ਸੰਬੰਧੀ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਬਠਿੰਡਾ ਪੁਲਿਸ ਕੋਲੇ ਇਸ ਤਰੀਕੇ ਦੀ ਕੋਈ ਵੀ ਅਫੀਸ਼ੀਅਲ ਜਿਹੜੀ ਇੰਟੀਮੇਸ਼ਨ ਹੈ ਹਜੇ ਤੱਕ ਨਹੀਂ ਆਈ ਹੈਗੀ ਹੈ। ਇਹ ਜੋ ਨਿਊਜ਼ ਆਈਟਮਸ ਚੱਲ ਰਹੀਆਂ ਉਹ ਸਾਡੇ ਵੀ ਉੱਥੋਂ ਹੀ ਧਿਆਨ ਦੇ ਵਿੱਚ ਆਇਆ ਹੈਗਾ, ਬਟ ਜਿੱਦਾਂ ਹੀ ਕੋਈ ਸਾਨੂੰ ਅਫੀਸ਼ੀਅਲ ਇੰਟੀਮੇਸ਼ਨ ਆ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਜੋ ਵੀ ਅੱਗੇ ਬਣਦੀ ਕਾਰਵਾਈ ਹੈ ਉਸ ਨੂੰ ਅਮਲ ਵਿੱਚ ਲੈ ਕੇ ਆਵਾਂਗੇ।
ਬਾਬਾ ਜੀ, ਮੈਂ ਕਿਸੇ ਦਾ ਨਹੀਂ ਆ।
ਇਹਨੂੰ ਏਦਾਂ ਨਹੀਂ ਓਏ, ਏਦਾਂ ਨਹੀਂ, ਏਦਾਂ ਨਹੀਂ, ਲੰਮੇ ਪਾ ਕੇ ਏਦਾਂ ਨੀ ਲੰਮੇ ਪਾ ਕੇ।
ਪਿੰਨੀਆਂ ਦੇ ਮਾਰੋ, ਪਿੰਨੀਆਂ ਦੇ, ਪਿੰਨੀਆਂ ਪਤਾ ਲੱਗੇ ਕਿੱਦਾਂ।
ਮੈਂ ਬਾਬਾ ਜੀ ਦੱਸਦਾ। ਕੀ ਦੱਸੇਗਾ?
ਸੁਣਾ ਦੀ ਗੱਲ।
ਮੈਂ ਕਿਸੇ ਦਾ ਨਹੀਂ ਆ ਬਾਬਾ ਜੀ। ਉਹ ਜਿਹੜਾ ਮੁੰਡਾ ਸੀ ਨਾ, ਉਹ ਉਹਨਾਂ ਦੇ ਮੈਂ ਘਰੇ ਗਿਆ ਹਾਂ, ਠੀਕ ਆ। ਉਹ ਮੇਰਾ ਇਦਾਂ ਹੀ ਦੋਸਤ ਦੂਸਤ ਆ ਤੇ ਕੀ ਕਹਿੰਦੇ ਆਂਦਾ ਸੀ ਕਿ ਝੋਲਾ ਪਾ ਕਿ ਉਹਨੇ ਆਪੇ ਮੇਰੇ ਸਿਰ ਤੇ ਦਮਾਲਾ ਬੰਨ ਕੇ ਦਿੱਤਾ, ਮੈਨੂੰ ਜਾਚ ਵੀ ਨਹੀਂ ਆ।
ਹਾਂ ਹਾਂ,
ਤੇ ਕਹਿੰਦਾ ਕਿ ਚੋਲਾ ਪਾ, ਤੇ ਕਹਿੰਦਾ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲ ਹੋਰ ਦੋ ਤਿੰਨ ਮੁੰਡੇ ਸੀ।
ਤੇ ਫਿਰ ਇੱਥੇ ਚੋਰੀਆਂ ਕਰਨ ਆਇਆ?
ਓਏ ਇੰਨਾ ਨਹੀਂ ਪਤਾ ਉਹਨੇ ਕੱਢਿਆ ਸੀ, ਮੈਨੂੰ ਇੰਨਾ ਪਤਾ ਜੇ ਉਹਨਾਂ।
ਇਹੋ ਜਿਹਾ ਮੱਥਾ ਟੇਕਣ ਦੇ ਜੇ।
ਤੇ ਫਿਰ ਤੂੰ ਕਿਰਪਾਨ ਨਹੀਂ ਮਾਰੀ ਕੁੜੀ ਦੇ?
ਤੂੰ ਕਿਰਪਾਨ ਕਿਉਂ ਮਾਰਨ ਲੱਗਾ?
ਹਾਂਜੀ, ਕੁੜੀ
ਹਾਂ,
ਕਿਰਪਾਨ ਮਾਰੀ ਨਹੀਂ ਕੁੜੀ ਦੇ?
ਦੇ ਮੈਂ ਨਹੀਂ ਮਾਰੀ ਬਾਬਾ ਜੀ।
ਬੇਲਾ ਮਾਰੀ ਆ ਨਾ?
ਝੂਠ।
ਨਹੀਂ ਮਾਰੀ ਨਹੀਂ, ਐ ਕੀਤਾ ਸੀ ਐ ਕਰਕੇ।
ਮਿਆਨ ਚੋਂ ਕੱਢ ਕੇ ਤੂੰ ਕਿਰਪਾਨ
ਡਰਾਵਾ ਕਿਉਂ ਦਿੱਤਾ?
ਨਹੀਂ ਨਹੀਂ,
ਮਾਰੀ ਆ।
ਡਰਾਵਾ ਦਿੱਤਾ ਇਹਨੇ ਕੁੜੀ ਨੂੰ,
ਮਿਆਨ ਹੈਗਾ ਨਹੀਂ ਬਾਬਾ ਜੀ, ਉਹਨੇ ਮਿਆਨ ਨਹੀਂ ਦਿੱਤਾ ਸੀ ਕਿਰਪਾਨ ਦਾ।
ਉਹ ਟੂਰਿਸਟ ਹੈ, ਟੂਰਿਸਟ ਤੇ ਡਰ ਹੀ ਜਾਣਾ ਆ,
ਉਹ ਆਂਦਾ
ਡਰਾਵਾ ਕਿਉਂ ਦਿੱਤਾ?
ਔਖਾ ਹੋਇਆ।
ਸੀ
ਇੰਨੀ ਇੰਨੀ ਤਿੱਖੀ ਕਿਰਪਾਨ ਆ, ਤੂੰ ਕੁੜੀ ਦੇ ਵਾਰ ਕਰੇਗਾ?
ਨਹੀਂ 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 ਬਾਬਾ ਜੀ, ਉਹਨੇ ਐ ਮਿਆਨ ਨਹੀਂ ਦਿੱਤਾ ਸੀ ਉਹਨੇ ਕਿਰਪਾਨ ਦਾ, ਕਹਿੰਦੇ ਐ ਕਿਰਪਾਨ ਫੜ ਲੈ।
ਇੱਥੇ ਜੇ ਤੇ ਸੁਧਾਰ ਕਰਨਾ ਨਾ, ਇੱਥੇ ਪਤਾ ਹੀ ਕਰਦੇ ਆ, ਦਮਾਲੇ ਬੰਨ ਕੇ ਕੁੜੀਆਂ ਦਮਾਲੇ ਬਣਾ ਕੇ ਲਿਆਉਂਦੇ ਆ ਹੋਟਲਾਂ 'ਚ, ਮੁੜ ਕੇ ਰਾਤ ਰਹਿ ਕੇ ਜਦੋਂ ਇੱਥੋਂ ਵੇਖੀ ਤਾਂ ਉਹ ਕੁੜੀਆਂ ਵਾਲ ਖਿਲਾਰੇ, ਰਾਤ ਤੋਂ ਰਾਤ ਦਮਾਲਾ ਬੰਨੇ ਦਾ ਹੋਟਲ
ਹਾਂਜੀ,
ਦਮਾਲੇ ਲੱਥੇ ਹੁੰਦੇ ਦੇਣੇ।
ਰਾਤ ਰੱਖ ਕੇ ਇਹ ਕੰਮ ਤੇ ਕਰਦੇ ਇੱਥੇ। ਇਹਨਾਂ
ਉਹਨੇ
ਮੇਰੀ ਗੱਲ ਸੁਣ, ਤੇਰੇ ਨਾਲ ਹੈ ਕਿੰਨੇ ਜਾਣੇ ਸੀਗੇ?
ਬਾਕੀਆਂ ਨੂੰ ਬਦਨਾਮ ਕੀਤਾ ਕੁੜੀ ਹੋਣਾ ਨੇ।
ਉਹ ਇੱਕ ਮੁੰਡਾ ਤੇ ਨਾਲ ਤਿੰਨ ਜਾਣੇ ਹੋਰ ਸੀ, ਉਹ ਮੋਨੇ ਘੋਨੇ ਸੀ, ਉਹਨੇ ਪਤਾ ਨਹੀਂ ਨਾਲ ਭਾਈ ਉਹਨਾਂ ਦੇ ਪਿੰਡ ਦੇ
ਹਾਂ ਹਾਂ,
ਤਿੰਨ ਚਾਰ ਗਰੁੱਪ ਬਣੇ ਆ, ਉਹ ਹੋਟਲਾਂ 'ਚ ਰੇਡ ਕਰਦੇ, ਮੁੜ ਕੇ ਪੈਸੇ ਮੰਗਦੇ, ਪੈਸੇ ਦਿਓ ਜੀ।
ਸੀ, ਉਹਨਾਂ ਦੇ ਪਿੰਡ ਦੇ ਸੀ।
ਪਹਿਲਾਂ ਆਪ ਹੀ ਬੰਦੇ ਭੇਜ ਦੇਣੇ, ਆਪ ਹੀ ਭੇਜ ਦੇਣਾ।
ਚਲ ਕਰ ਕਰ ਬੰਦ ਵੀਡੀਓ ਤੇ ਨਾ ਚੱਲੀਏ। ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ 1 ਜਨਵਰੀ 1 ਤਰੀਕ 2026 ਤੇ ਇੱਥੇ ਇਹੋ ਜਿਹੇ ਆਉਂਦੇ ਆ ਗਰਕੇ ਹੋਏ ਬੰਦੇ, ਜਿਹੜੇ ਕਿ ਆਪਣਾ ਪਵਿੱਤਰ ਜਿਹੜਾ ਬਾਣਾ ਵਾ ਉਹਨੂੰ ਕਲੰਕ ਲਾਉਣ ਵਾਸਤੇ ਆ ਫੜਿਆ ਅੱਜ ਇਹਨੂੰ, ਤੇ ਇਹਦਾ ਦਮਾਲਾ ਵੀ ਲਵਾਇਆ ਤੇ ਬਾਣਾ ਵੀ ਲਵਾਇਆ, ਠੀਕ ਆ, ਕਸ਼ਹਿਰਾ ਪਾਇਆ, ਨਾ ਇਹਦੇ ਕੋਲ ਸ਼੍ਰੀ ਸਾਹਿਬ ਆ, ਨਾ ਇਹਦੇ ਕੋਲ ਕੰਘਾ ਵਾ, ਤੇ ਬਾਣਾ ਪਾਇਆ ਨਿਹੰਗ ਸਿੰਘ ਵਾਲਾ। ਤੇ ਕਹਿੰਦਾ ਮੈਂ ਕਿੱਥੇ ਕਿਹੜੇ ਬਾਬਿਆਂ ਦਾ ਨਾਮ ਲੈ ਰਿਹਾ ਸੀ?
ਸੁਰ ਸਿੰਘ ਵਾਲਿਆਂ
ਨਹੀਂ ਨਹੀਂ
ਸੁਰ ਸਿੰਘ ਵਾਲੇ
ਦਾ।
ਨਹੀਂ,
ਬਾਬਿਆਂ ਦਾ ਨਾਮ ਲੈ ਰਿਹਾ ਹੈ, ਕਹਿੰਦਾ ਮੈਂ ਉਹਨਾਂ ਦੇ ਦਲ ਚੋਂ ਆ। ਤੇ ਤੈਨੂੰ ਕਹ ਚੁੱਪ ਕਰ ਜਾ,
ਦਾਲ ਚੋਂ ਨਹੀਂ ਆ। ਠੀਕ,
ਹੈ ਤੂੰ ਨਾਂ ਪਹਿਲਾਂ ਲਿਆ ਨੀ ਸੁਰ ਸਿੰਘ ਵਾਲਿਆਂ ਦਾ?
ਉਹ ਮੇਰੀ ਗੱਲ ਸੁਣੋ, ਦਾਲ ਚੋਂ ਨਹੀਂ, ਉਹਦੇ ਲਾਗੋਂ ਜਿਹੜਾ ਹੀਰੇ ਹੋਣਾ ਦਾ ਭਰਾ ਵਾ ਨਾ।
ਠੀਕ ਆ ਜੀ, ਉਹਨਾਂ ਦਾ ਨਾਮ ਲੈ ਕੇ ਵਰਤਦਾ। ਇੱਥੇ ਇੱਕ ਕੁੜੀ ਦਾ ਬਾਹਰੋਂ ਆਈ ਹੈ ਕੁੜੀ, ਉਹਦਾ ਮੋਬਾਈਲ ਚੱਕ ਕੇ ਭੱਜ ਗਿਆ, ਤੇ ਇੱਕ ਜਣਾ ਹੋਰ ਸੀ, ਉਹ ਇਹ ਤੋਂ ਫਰਾਰ ਹੋ ਗਿਆ। ਪਹਿਲਾਂ ਤਾਂ ਆਪਾਂ ਇਹਦਾ ਬਾਣਾ ਲਵਾਇਆ ਵਾ, ਜਿਹੜਾ ਕਿ ਉਹ ਇਸ ਦੇ ਹੱਕਦਾਰ ਹੈ ਨਹੀਂਗਾ, ਠੀਕ ਆ। ਇੱਥੇ ਆ ਕੇ ਇਹੋ ਇਹੋ ਜਿਹੇ ਗੰਦੇ ਕੰਮ ਚੱਲਦੇ ਨੇ ਦਰਬਾਰ ਸਾਹਿਬ ਦੀ ਧੂਰ ਦੇ ਅੰਦਰ। ਅੱਜ ਵੀ ਗਿਆਨੀ ਗੱਜ ਸਾਹਿਬ ਨੂੰ ਮਿਲ ਕੇ ਆਏ, ਜਥੇਦਾਰ ਸਾਹਿਬ ਨੂੰ, ਤੇ ਇਹੋ ਜਿਹੀਆਂ ਦਿਲੋਂ ਹਰਕਤਾਂ ਹੋ ਰਹੀਆਂ ਇੱਥੇ ਆਪਣੇ, ਤੇ ਇਹਨੂੰ ਆਪਾਂ ਸੁਧਾਰ ਲਈਏ। ਦੇਖੋ ਹੁਣ ਆਪਾਂ ਕੀ ਕਵਾਂਗੇ, ਕਲੰਕ ਆ ਰਿਹਾ ਬਾਣੇ ਨੂੰ, ਤੇ ਜਿਹੜੇ ਬਾਹਰਲੇ ਸਟੇਟ ਤੋਂ ਆਉਂਦੇ ਕੀ ਆਪਣੇ ਬਾਣਿਆਂ ਨੂੰ ਕੀ ਸਮਝਣਗੇ ਕਿ ਭਈ ਬਾਣੇ ਵਾਲੇ ਉੱਥੇ ਦਰਬਾਰ ਸਾਹਿਬ ਜਾ ਕੇ ਚੋਰੀਆਂ ਕਰਦੇ ਆ। ਹੁਣ ਤੂੰ ਉਹਨਾਂ ਘਰੇ ਲੈ ਕੇ ਚੱਲੇਗਾ ਉਹਨੂੰ? ਪਹਿਲਾਂ ਮੈਨੂੰ ਇਹ ਦੱਸ, ਮੋਬਾਈਲ ਕਿਹਦਾ ਖੋਇਆ ਸੀਗਾ?
ਹਾਂਜੀ ਬਾਬਾ ਜੀ, ਮੋਬਾਈਲ ਖੋਇਆ ਨਹੀਂ ਕਿ ਉਹ ਮੁੰਡੇ ਨੇ ਪਤਾ ਨਹੀਂ ਕੱਢਿਆ ਗੁੱਡਿਆ ਹੋਣਾ ਉਹਨਾਂ ਦਾ।
ਹਾਂ,
ਆਪਾਂ ਦੇ ਹੈ, ਮੇਰੀ ਗੱਲ ਸੁਣ।
ਮੈਂ ਫੇਰ ਕਹਿੰਦਾ ਝੂਠ ਨਾ ਬੋਲੀ, ਮੈਂ ਚਪੇੜਾ ਮਾਰ ਮੈਂ ਤੇਰਾ ਬੁਰਾ ਹਾਲ ਕਰ ਦੂੰਗਾ।
ਨਹੀਂ ਹਾਂ, ਉਹ ਜਿਹੜਾ
ਆ ਪਿੱਛੋਂ ਤੇਰੀ ਆਉਣਾ
ਆ
ਮੁੰਡਾ ਸੀ
ਹੀ ਪਿੰਨੀ ਦੇ, ਇਹ ਤੇਰੀ ਪਿੰਨੀ ਤੇ ਆਉਣਾ ਹੀ ਉਹ।
ਡਾਂਗ ਫੜਾਇਆ ਮੈਨੂੰ, ਜੇ ਮੈਂ ਫੇਰ ਕਹਿਤਾ ਹੀ ਆ ਵੇਲਾ ਕਈ ਤਾਂ
ਇੱਧਰ।
ਇਹ ਟੁੱਟਣ ਵਾਲਾ ਨਹੀਂ ਹੂੰ।
ਦੱਸਤਾ ਹੀ, ਜੇ ਹੁਣ ਤੂੰ ਝੂਠ ਬੋਲਿਆ ਨਾ ਤੇਰੇ ਐਹੀ ਵਰਨਾ ਹੀ।
ਹਾਂਜੀ, ਤੁਸੀਂ ਪੁੱਛੋ। ਨਹੀਂ, ਤੁਸੀਂ ਜੋ ਪੁੱਛੋਗੇ ਅਸੀਂ ਦੱਸਾਂਗੇ।
ਹਾਂ, ਪਹਿਲਾਂ ਮੈਨੂੰ ਦੱਸ ਮੋਬਾਈਲ ਖੋਇਆ ਕਿੱਦਾਂ ਉਹਦਾ?
ਆਪਾਂ ਨਹੀਂ ਖੋਇਆ।
ਕੁੜੀ ਰੋ ਰਹੀ ਸੀਗੀ ਜਿੰਨਾਂ ਨਾਲ ਤੁਸੀਂ ਫੋਨ ਖੋਇਆ।
ਤੂੰ ਕਿਰਪਾਨ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਮੇਰੀ ਗੱਲ ਸੁਣ, ਬਿਨਾਂ ਮਿਆਨ ਤੋਂ ਤੇਰੇ ਕਿਰਪਾਨ ਸੀ ਵੱਡੀ 3 ਫੁੱਟ ਦੀ, ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ ਸੀ ਕੁੜੀ ਦੇ?
ਨਹੀਂ, ਇਹ
ਝੂਠ ਝੂਠ।
ਮੈਂ ਫੇਰ ਕਹੀ ਜਾਂਦਾ, ਜੇ ਤੂੰ ਝੂਠ ਬੋਲਿਆ ਤੇ ਡਾਂਗ ਬੜੀ ਫਿਰਨੀ।
ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਮੈਂ ਬਾਬਾ ਜੀ ਤੁਹਾਨੂੰ ਦੱਸਣ ਲੱਗਾ, ਆ ਵੇਖ ਲਓ ਬਾਬਾ ਜੀ, ਉਹ ਮੁੰਡੇ ਨੇ
ਹਾਂ ਦੱਸ, ਤੂੰ ਕਿਰਪਾਨ ਮਾਰੀ ਕਿ ਨਹੀਂ ਕੁੜੀ ਦੇ ਮਾਰੀ?
ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਮਾਰਨ ਨਹੀਂ ਲੱਗਾ ਸੀ, ਐ ਮੈਂ ਕੀਤਾ ਸੀ ਬਸ।
ਹਾਂ, ਫੇਰ ਕਿਉਂ ਕੀਤਾ?
ਤੂੰ ਸਾਰਾ ਕੁੜੀਆਂ ਦੇ ਕਿਰਪਾਨਾਂ ਮਾਰੇਗਾ?
ਨਹੀਂ ਨਹੀਂ, ਸੌ।
ਫੇਰ
ਸੱਤ ਬਾਣਾ ਪਾ ਕੇ ਬਦਨਾਮੀ ਪਿਛਲੇ ਬਾਸ਼ੀ ਕਰਦੇ ਤੁਸੀਂ, ਬਾਣੇ ਬਦਨਾਮੀ ਕਰਨ ਦੇ ਤੁਸੀਂ ਸਾਡੀ ਓਏ।
ਵੀਰੇ, ਤੁਸੀਂ ਨਾ
ਹੈਂ ਤੁਸੀਂ
ਬਾਣਾ ਤੈਨੂੰ ਬਾਣਾ ਪਵਾਇਆ ਕਿੰਨੇ ਆ?
ਹਾਂਜੀ।
ਬਾਣਾ ਕਿੰਨੇ ਪਵਾਇਆ ਤੈਨੂੰ?
ਉਹ ਮੁੰਡੇ ਨੇ।
ਕਿਉਂ ਪਵਾਇਆ ਬਾਣਾ ਤੈਨੂੰ?
ਉਹ ਕਹਿੰਦਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ।
ਤੇ ਬਾਣਾ ਪਾ ਗਿਆ, ਬਾਣਾ ਪਾ ਕੇ ਤੇ ਤੂੰ ਚੋਰੀਆਂ ਕਰਨੀਆਂ ਵਾ?
ਬਾਣਾ ਪਾ ਕੇ
ਉਹਨੇ ਕਿਹਾ ਸੀ ਮੱਥਾ ਟੇਕਣ ਜਾਣਾ ਬਾਬਾ ਜੀ।
ਤੇ ਬਾਣੇ ਦੀ ਮਰਿਆਦਾ ਪਤਾ, ਬਾਣਾ ਕਿੱਦਾਂ ਪਾਈਦਾ, ਕੀ ਹੈ, ਕਿੱਦਾਂ ਕਿਉਂ ਪਾਈਦਾ ਵਾ?
ਤੂੰ ਨਿਹੰਗ ਸਿੰਘ ਵਾਲਾ ਬਾਣਾ ਪਾਈ ਜਾਣਾ, ਤੈਨੂੰ ਉਹਦਾ ਪਤਾ?
ਨਹੀਂ, ਉਹਨਾਂ ਨੇ
ਕਿੱਦਾਂ ਮਿਲਿਆ ਤੈਨੂੰ ਬਾਣਾ?
ਪਵਿੱਤਰ ਚੀਜ਼ ਆ।
ਉਹਨੇ ਘਰੇ ਪਿਆ ਸੀ ਤੇ ਉਹਨੇ ਪਾਇਆ।
ਤੇ ਤੂੰ ਕੀ
ਉਹਦਾ ਨਾਮ ਕੀ ਆ?
ਹਾਂਜੀ।
ਨਾਮ ਕੀ ਉਹਦਾ?
ਸਿੰਮਾ ਵਾ ਤੇ ਉਦਾਂ ਪਤਾ ਨਹੀਂ ਸਿਮਰਨਪਾਲ ਲੈਂਦੇ ਉਹਦਾ ਨਾਮ।
ਤੇ ਤੈਨੂੰ ਨਾਮ ਹੀ ਨਹੀਂ ਪਤਾ?
ਪਿੰਡ ਦਾ ਨਾਮ ਪੁੱਛ। ਸਿੰਮਾ।
ਤੇਰਾ ਨਾਮ ਕੀ ਆ?
ਮੇਰਾ ਨਾਮ ਵਰੁਣ ਹੈ ਤੇ ਉਦਾਂ ਮੇਰਾ ਪ੍ਰਥਮ।
ਰੇਨਾ ਕਿੱਥੇ ਆ ਤੂੰ?
ਹਾਂਜੀ, ਮੈਂ ਕੋਟ ਖਾਲਸਾ।
ਤੇਰੇ ਬਾਪੂ ਦਾ ਨਾਮ ਕੀ ਆ?
ਗੁਰਪ੍ਰੀਤ ਸਿੰਘ।
ਸੰਗਤ ਜੀ, ਦੇਖ ਲਓ, ਇਹੋ ਜਿਹੇ ਹਾਲਾਤ ਹੋਏ ਪਏ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ, ਇੰਨਾ ਜ਼ਿਆਦਾ ਗੰਦ ਪਿਆ ਨਾ। ਹੁਣ ਆਪਾਂ ਕੁੜੀ ਦਾ ਮੋਬਾਈਲ ਆ ਜਿਹੜਾ, ਉਹ ਵੀ ਦਵਾਵਾਂਗੇ, ਲੈ ਕੇ ਜਾਂਦੇ ਆ ਇਹਨੂੰ ਇਹਦੇ ਘਰੇ ਤੇ ਮੁੰਡੇ ਦੇ ਘਰੇ। ਤੇ ਜੇ ਤੂੰ ਨਾ ਦਵਾਇਆ ਨਾ, ਤੇਰੇ ਡਾਂਗ ਵੇਲਾ ਫਿਰਨੀ ਬੜੀ ਯਾਦ ਕਰੇਗਾ ਤੂੰ।
ਉੱਥੋਂ ਫਿਰਦੀ ਹੋਣੀ ਆ।
ਨਹੀਂ, ਮੈਂ ਬਾਬਾ ਜੀ
ਠੀਕ ਹੈ ਨਾ? ਸੰਗਤ ਜੀ, ਆਪਾਂ ਇਹੋ ਜਿਹੇ ਬੰਦਿਆਂ ਤੋਂ ਬਚਾ ਲਈਏ ਦਰਬਾਰ ਸਾਹਿਬ ਦੀ ਹਦੂਦ ਤੇ ਜਿੰਨਾ ਗੰਦ ਪਾਇਆ ਨਾ।
ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ। ਅਸੀਂ ਅੱਜ ਨਵੇਂ ਸਾਲ ਕਰਦੇ ਹਾਂ। ਮੈਂ ਕੋਸ਼ਿਸ਼ ਕਰੂੰਗਾ ਆਪਣੇ ਵੱਲੋਂ ਇਸ ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਬੋਲੀ ਨੂੰ ਤੇ ਖੁਦ ਪੰਜਾਬ ਨੂੰ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਸਕਦਾ, ਸਾਰੇ ਹੀ ਪੰਜਾਬੀ ਕਲਾਕਾਰਾਂ ਨੂੰ, ਨਵਿਆਂ ਨੂੰ, ਪੁਰਾਣਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਬੋਲੀ, ਸਾਡਾ ਗਾਣਾ, ਸਾਡਾ ਖਾਣਾ ਦੁਨੀਆ ਦੀ ਹਰ ਸਟੇਜ ਤੇ ਪਹੁੰਚੇਗਾ। Thank you so much. I love you guys. ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ Happy New Year! ਮੈਂ ਹੂੰ ਪੰਜਾਬ, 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 ਮੈਂ ਹੂੰ ਪੰਜਾਬ। ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ। ਅਸੀਂ ਅੱਜ ਨਵੇਂ ਸਾਲ ਕਰਦੇ ਹਾਂ। ਮੈਂ ਕੋਸ਼ਿਸ਼ ਕਰੂੰਗਾ ਆਪਣੇ ਵੱਲੋਂ ਇਸ ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਬੋਲੀ ਨੂੰ ਤੇ ਖੁਦ ਪੰਜਾਬ ਨੂੰ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਸਕਦਾ, ਸਾਰੇ ਹੀ ਪੰਜਾਬੀ ਕਲਾਕਾਰਾਂ ਨੂੰ, ਨਵਿਆਂ ਨੂੰ, ਪੁਰਾਣਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਬੋਲੀ, ਸਾਡਾ ਗਾਣਾ, ਸਾਡਾ ਖਾਣਾ ਦੁਨੀਆ ਦੀ ਹਰ ਸਟੇਜ ਤੇ ਪਹੁੰਚੇਗਾ। Thank you so much. I love you guys. ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ Happy New Year! ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ।
ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ। ਅਸੀਂ ਅੱਜ ਨਵੇਂ ਸਾਲ ਕਰਦੇ ਹਾਂ। ਮੈਂ ਕੋਸ਼ਿਸ਼ ਕਰੂੰਗਾ ਆਪਣੇ ਵੱਲੋਂ ਇਸ ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਬੋਲੀ ਨੂੰ ਤੇ ਖੁਦ ਪੰਜਾਬ ਨੂੰ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਸਕਦਾ, ਸਾਰੇ ਹੀ ਪੰਜਾਬੀ ਕਲਾਕਾਰਾਂ ਨੂੰ, ਨਵਿਆਂ ਨੂੰ, ਪੁਰਾਣਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਬੋਲੀ, ਸਾਡਾ ਗਾਣਾ, ਸਾਡਾ ਖਾਣਾ ਦੁਨੀਆ ਦੀ ਹਰ ਸਟੇਟ ਤੇ ਪਹੁੰਚੇਗਾ। Thank you so much. I love you guys. मैं हूँ ਪੰਜਾਬ, मैं हੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਹੈਪੀ ਨਿਊ ਇਅਰ। ਮੈਂ ਹੂੰ ਪੰਜਾਬ, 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 ਮੈਂ ਹੂੰ ਪੰਜਾਬ। ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ। ਅਸੀਂ ਅੱਜ ਨਵੇਂ ਸਾਲ ਕਰਦੇ ਹਾਂ। ਮੈਂ ਕੋਸ਼ਿਸ਼ ਕਰੂੰਗਾ ਆਪਣੇ ਵੱਲੋਂ ਇਸ ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਬੋਲੀ ਨੂੰ ਤੇ ਖੁਦ ਪੰਜਾਬ ਨੂੰ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਸਕਦਾ, ਸਾਰੇ ਹੀ ਪੰਜਾਬੀ ਕਲਾਕਾਰਾਂ ਨੂੰ, ਨਵਿਆਂ ਨੂੰ, ਪੁਰਾਣਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਬੋਲੀ, ਸਾਡਾ ਗਾਣਾ, ਸਾਡਾ ਖਾਣਾ ਦੁਨੀਆ ਦੀ ਹਰ ਸਟੇਟ ਤੇ ਪਹੁੰਚੇਗਾ। Thank you so much. I love you guys. ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਹੈਪੀ ਨਿਊ ਇਅਰ। ਮੈਂ ਹੂੰ ਪੰਜਾਬ, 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 ਮੈਂ ਹੂੰ ਪੰਜਾਬ।